ਹੋਟਲ 'ਚ ਬਾਹਰ ਭੱਜਿਆ ਨੰਗੇ ਪੈਰੀ ਰਾਤੀ।
ਬ੍ਰਿੰਗ ਮਿੰਕ ਬੈਕ, ਠੀਕ ਆ। ਸ਼ੁਭ ਲੱਭਣਾ, ਇਹ ਸ਼ੁਭ ਨਹੀਂ ਆਇਆ।
ਵੀਆਈਪੀ ਕੋਚ।
ਫ੍ਰੀ ਫ੍ਰੀ ਜਾ ਰਹੇ ਹਾਂ ਤੇ ਮੇਰਾ ਅੰਦਰੋਂ ਅੱਜ ਮਨ ਜਿਹਾ ਠੀਕ ਨਹੀਂ, ਪਤਾ ਨਹੀਂ ਇੱਕ ਸੋਚ ਜੀ ਮੈਨੂੰ ਅੰਦਰੋਂ ਖਾਈ ਜਾਂਦੀ ਆ।
ਲੁਧਿਆਣੇ ਤੋਂ ਸ਼ਿਮਲਾ ਫ੍ਰੀ ਗਏ। ਨੂੰ ਤੂੰ ਲੈ ਜਾ ਕਿਤੇ ਦੂਰ ਮੇਰੇ ਅਮਾਨੀਆ।
ਤੇ ਉਹਨੇ
ਓਏ ਨਹੀਂ, ਪਰ ਮੈਂ ਡਰਦਾ ਨਹੀਂ ਉੱਤੋਂ ਉਸ ਦਿਨ ਤੋਂ ਬਾਅਦ ਨਹੀਂ ਮੈਂ ਡਰਿਆ ਸੀ।
ਬਾਅਦ ਚੋਂ ਬਾਅਦ ਚੋਂ ਪਤਾ ਲੱਗ ਗਿਆ ਸੀ ਤੈਨੂੰ।
ਮੈਨੂੰ ਕਿਨੂੰ ਉਹ ਤਾਂ ਪਤਾ, ਉਹ ਤਦ ਤਾਂ ਪਤਾ ਲੱਗ ਗਈ ਕਿ ਉਸ ਤੋਂ ਬਾਅਦ ਤਾਂ ਮੈਨੂੰ ਪਤਾ ਉਹ ਚ ਫੋਨ ਆਂਦੀ ਆ।
ਬੱਸ ਸਟੈਂਡ ਤੈਨੂੰ ਪਤਾ ਕੈਸਾ ਹਾਲ ਹੁੰਦਾ ਮੁੰਡੇ ਤੇ।
ਹਾਂ ਓਏ, ਟ੍ਰਿਪ ਲਈ ਨਹੀਂ ਮੁੱਕਰਦਾ ਹੁੰਦਾ ਮੈਂ, ਜਿੰਮ ਲਈ ਚਾਹੇ ਮੁੱਕਰ ਜਾਵਾਂ।
ਸੌ ਲੱਗੇ ਹੁਣ ਮੁੱਕਰਨਾ ਨਹੀਂ, ਲਾਰਾ ਨਹੀਂ ਲਾਣਾ।
ਆ ਆਪਣਾ ਬਹੁਤ ਸਿਰਾ।
ਕੋਈ ਨਾ, ਜਦ ਅਸੀਂ ਟ੍ਰਿਪ ਤੇ ਜਾਵਾਂਗੇ ਨਾ, ਤੁਹਾਨੂੰ ਜ਼ਰੂਰ ਦਿਖਾਵਾਂਗੇ ਇਹ ਵਲੋਗ।
ਲਲਕਾਰਦੇ ਆ ਪਾਣੀ ਨੂੰ ਕਿ ਉਹ ਸਾਡੇ ਸਿਰੋਂ ਲੰਘ ਕੇ। Hello guys, welcome to back my new vlogs. ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਪਿਆਰ ਭਰੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਹੈਗਾ ਮੰਗਲਵਾਰ, ਸਾਰਿਆਂ ਨੂੰ ਰਾਮ ਰਾਮ ਸਾਰਿਆਂ ਨੂੰ। ਤੇ ਤੁਹਾਡਾ ਯਾਰ ਉੱਠ ਕੇ ਤਿਆਰ ਹੋ ਗਿਆ ਤੇ ਉੱਠਿਆ ਤਾਂ ਮੈਂ ਛੇ ਵਜੇ ਸੀਗਾ। ਤੁਹਾਨੂੰ ਮੈਂ ਮਿਸ ਕਾਲ ਗੱਲ ਕਰਾ, ਮਿਸ ਕਾਲ ਦਿਖਾ ਦੇਣਾ ਸਾਈਡ ਤੇ ਦੇਖੋ। ਸ਼ੁਭ ਨੇ ਫੋਨ ਲਾਇਆ ਸੀ, ਮੈਂ ਚੱਕ ਲਿਆ। ਮੈਂ ਕਿਹਾ ਆ ਰਿਹਾ ਵਾਂ। ਮੈਂ ਉੱਠਿਆ ਸੀ, ਉੱਠ ਵੀ ਖੜ, ਮਤਲਬ ਉੱਠ ਵੀ ਗਿਆ, ਮਤਲਬ ਨੀਂਦ ਚੋਂ ਉੱਠਿਆ, ਬਟ ਉੱਦਾਂ ਵੀ ਉੱਠ ਗਿਆ ਸੀਗਾ। ਫਿਰ ਫਿਰ ਮਨ 'ਚ ਕੋਈ ਸਵਾਲ ਆਇਆ, ਮੈਂ ਕਿਹਾ ਦੋ ਕੁ ਮਿੰਟ ਰੁਕ ਜਾਂਦੇ ਆ। ਉਹ ਕੁੜੀ ਆਵੇ ਦੋ ਮਿੰਟ ਨੇ ਸਿੱਧੀ ਮੇਰੀ ਅੱਖ ਹੀ ਨੌ ਵਜੇ ਖੋਲ੍ਹੀ ਆ। ਆਲਸ ਕਰ ਗਿਆ ਫਿਰ ਮੈਂ ਅੱਜ, ਫਿਰ ਆਲਸ ਕਰ ਗਿਆ। ਪਰ ਚਲੋ ਛੱਡੋ, ਕੱਲ੍ਹ ਤੇ ਦੇਖਾਂਗੇ, ਅੱਜ ਦਾ ਤਾਂ ਹੋ ਗਿਆ। ਫਾਈਨਲੀ ਹੁਣ ਨਹਾ ਧੋ ਕੇ ਤਿਆਰ ਹੋਣ ਚੱਲਾ ਵਾਂ। ਸਿਰਫ ਉੱਤੇ ਆ ਧੁੱਪ 'ਚ ਤੇ ਕਮਰੇ ਕੁਮਰੇ ਸਾਫ਼ ਸਫਾਈ ਕਰਕੇ ਤੇ ਹੁਣ ਮੈਂ ਚੱਲਾਂ ਮੰਦਰ। ਨੌ ਵਜੇ ਆ ਤੇ ਘੰਟਾ ਅੱਜ ਮੈਂ ਕਿਹਾ ਚੱਲ ਘੰਟਾ ਪਹਿਲਾਂ ਹੀ ਨਿਕਲਦੇ ਆ, ਮੰਦਰ ਵੀ ਜਾਵਾਂ ਤੇ ਮੱਥਾ ਮੁੱਥਾ ਟੇਕਦੇ ਆ ਆਰਾਮ ਨਾਲ। ਆਪਣਾ ਜੋ ਵੀ ਥੋੜ੍ਹਾ ਜਿਹਾ ਪੋਜ਼ੀਟਿਵ ਵੇ ਦੇ ਹਿਸਾਬ ਨਾਲ ਬੈਠ, ਪੋਜ਼ੀਟਿਵ ਵੇ ਦੇ ਹਿਸਾਬ ਨਾਲ ਜਾ ਕੇ ਪੋਜ਼ੀਟਿਵ ਵਾਈਬਸ ਲਈਏ, ਠੀਕ ਹੈ ਨਾ। ਤੇ ਦੁਨੀਆਂਦਾਰੀ ਚੱਲਦੀ ਰਹਿੰਦੀ ਆ, ਦੁੱਖ ਸੁੱਖ ਚੱਲਦੇ ਰਹਿੰਦੇ ਆ ਇੱਦਾਂ ਹੀ। ਤੇ ਚਾਹ ਚੂਹ ਪੀਏ, ਆਇਓ ਚੱਲੀਏ।
उनके ऊपर भी प्रभु कृपा करे, वो हमेशा अकेले हवन करवाते हैं।
ਬੂਟ ਪਾਉਂਦੇ ਨਵੇਂ ਤਰੀਕੇ ਦੇਖਿਓ, ਆਹ ਪਏ ਬੂਟ, ਇੱਕ ਦੋ ਤਿੰਨ। ਲੈ ਮਿੱਤਰਾ, ਸਤਮ ਨੇ ਪਾਈਆਂ ਦੋ ਚਾਹ। ਅੱਖਾਂ ਦੇਖੋ ਪੂਰਾ ਐ ਮਾਲ ਖਿੜਿਆ ਹੀ ਪਿਆ ਕਹਿੰਦੇ। ਅੰਕਲ ਜੀ ਆਪਣੇ ਅੱਜ ਫੇਰ ਬਣਾ ਰਹੇ ਨੇ ਕੜੀ। ਲੈ ਪੂਰੇ ਗੇੜੇ ਤੇ ਗੇੜੇ ਦੇ ਰਹੇ ਆ, ਐ ਟੱਪਦੀ ਆ। ਨਖਰੇ ਤਾਂ ਦੇਖ ਕੇ ਮੈਂ ਬੁੜਕਦੇ ਆ ਪਕੌੜੇ।
ਮਿੱਤਰੋ, ਹੁਣ ਜਾ ਰਹੇ ਹਾਂ ਆਪਾਂ ਭਟੂਰੇ ਲੈਣ ਤੇ ਅੱਜ ਮੇਰਾ ਵੈਸੇ ਮਨ ਜਿਹਾ ਅੰਦਰੋਂ ਮੈਂ ਕਿਹਾ ਠੀਕ ਨਹੀਂ ਲੱਗ ਰਿਹਾ ਮੇਰਾ ਤੇ ਜਾ ਰਿਹਾ ਵਾਂ। ਫੋਨ ਆ ਗਿਆ ਸੀ ਵਿੱਚ ਤੇ ਭਟੂਰੇ ਲੈਣ ਜਾ ਰਿਹਾ ਤੇ ਮੇਰਾ ਅੰਦਰੋਂ ਅੱਜ ਮਨ ਜਿਹਾ ਠੀਕ ਨਹੀਂ, ਪਤਾ ਨਹੀਂ ਇੱਕ ਸੋਚ ਜਿਹੀ ਮੈਨੂੰ ਅੰਦਰੋਂ ਖਾਈ ਜਾਂਦੀ ਆ, ਕਿਸੇ ਪਾਸੇ ਧਿਆਨ ਨਹੀਂ ਲੱਗ ਰਿਹਾ, ਕੰਮ 'ਚ ਨਹੀਂ ਲੱਗ ਰਿਹਾ, ਖਾਧਾ ਪੀਤਾ ਮਨ ਨਹੀਂ ਕਰ ਰਿਹਾ। ਤੇ ਮਤਲਬ ਮੈਂ ਕਿਹਾ ਬਲੌਗ 'ਚ ਸ਼ਾਇਦ ਦੱਸਾਂ, ਜੇ ਮੇਰਾ ਸ਼ਾਮ ਤੱਕ ਮੂਡ ਸਹੀ ਹੋ ਗਿਆ ਤਾਂ ਬਣ ਜੂ, ਨਹੀਂ ਤਾਂ ਇਹ ਵੀ ਨਹੀਂ ਆਉਣਾ ਅੱਜ। ਲੋ ਵੀ ਮਿੱਤਰੋ, ਰੀਜ਼ਨ ਵੀ ਨਹੀਂ ਪਤਾ ਕਿਸ ਗੱਲ ਦੇ ਸੋਚ ਦੇ ਚੱਕਰ 'ਚ ਮੈਂ ਇੱਦਾਂ ਹੋਇਆ ਵਾ, ਉਹ ਨਹੀਂ ਚੰਗਾ ਲੱਗ ਰਿਹਾ। ਗਾਣੇ ਵੀ ਕੁਛ ਇੱਦਾਂ ਦੇ ਸੁਣਦੇ ਆ ਪਿਆ, ਮਤਲਬ ਕਿ ਅੰਦਰਲੇ ਥੋੜ੍ਹੇ ਜਜ਼ਬਾਤ ਜਿਹੇ ਜਿਹੜੇ ਜਗਾ ਕੇ ਰੱਖਦੀ ਆ, ਉਸ ਟਾਈਪ ਦੇ ਮੈਂ ਗਾਣੇ ਸੁਣਦਾ ਪਿਆ ਵਾਂ ਤੇ ਮੈਨੂੰ ਸਮਝ ਨਹੀਂ ਕੁਛ ਲੱਗ ਰਹੀ। ਤੇ ਕਰਦੇ ਕਰਾਉਂਦੇ ਸੱਚ ਮੈਂ ਗਿਆ ਉੱਧਰਲੀ ਸਾਈਡ ਸੀਗਾ ਤੇ ਉੱਥੇ ਜਾ ਕੇ ਮਿਲਿਆ ਨਹੀਂ। ਫਿਰ ਮੈਂ ਇੱਥੇ ਆਇਆ ਸੀ ਮਾਡਲ ਟਾਊਨ ਦੇ ਵਿੱਚ ਇਹਦੇ ਪਾਰਕ ਦੇ ਕੋਲ। ਨਹੀਂ ਤਾਂ ਮੈਂ ਪਹਿਲਾਂ ਮਿੱਡਾ ਚੌਂਕ ਗਿਆ ਸੀਗਾ, ਸਗੋਂ ਮੈਂ ਤੁਰ ਕੇ ਗਿਆ, ਮੈਂ ਕਿਹਾ ਚੱਲ ਜਾਣਾ, ਹਲੇ ਦੋ ਗੇੜੇ ਪੈ ਗਏ, ਖਾਲੀ ਹੱਥ ਉੱਥੋਂ ਆਇਆ, ਹੁਣ ਜਾ ਕੇ ਮਿਲੇ ਆ। ਵੀ ਮਿੱਤਰਾ, ਹੁਣ ਪੀਣ ਲੱਗਿਆ ਚਾਹ। ਹੁਣ ਯਾਰ ਤੁਹਾਡਾ ਮੂਡ ਸੈੱਟ ਹੋ ਚੁੱਕਿਆ ਹੈ। ਦਿਨ ਦੀ ਪਤਾ ਨਹੀਂ ਕਿਹੜੀ ਉਦਾਸਗੀ ਸੀਗੀ, ਸਾਰੀ ਹਟ ਗਈ ਹੈ। ਤੇ ਆਸੇ ਪਾਸੇ ਸ਼ੋਰ ਹੋ ਰਿਹਾ, ਸਮਾਨ ਵਗੈਰਾ ਸੱਟ ਰਹੇ ਨੇ ਉਸਤਾਦ ਆਪਣੇ ਤੇ ਬੈਠਾ ਸੀਗਾ। ਹੁਣ ਚਾਹ ਪੀ ਰਿਹਾ, ਚਾਹ ਪੀ ਕੇ ਜਾਊਂਗਾ ਘਰ ਨੂੰ, ਉਹ ਸੌਰੀ ਮੰਦਰ ਜਾਵਾਂਗੇ, ਅੱਜ ਮੰਦਰ ਆ ਤੇ ਸ਼ੁਭ ਨੂੰ ਮਿਲਣਾ, ਸ਼ੁਭ ਦੀ ਥੋੜੀ ਕਰਨੀ ਅੱਜ ਸਰਵਿਸ। ਸੋ ਹਾਂਜੀ ਮਿੱਤਰੋ, ਹੁਣ ਜਾ ਰਹੇ ਮਿੱਤਰ ਜੀ ਘਰਾਂ ਨੂੰ, ਮਤਲਬ ਮੰਦਰ ਜਾਊਂਗਾ, ਅੱਜ ਮੰਗਲਵਾਰ ਆ ਨਾ। ਸੋ
ਗਾਇਸ ਗਾਇਸ ਮੈਂ ਚੱਲਾਂ ਵਾਂ ਘਰੇ ਕਿਉਂਕਿ ਮੇਰਾ ਕੱਲ ਪੇਪਰ ਆ, ਉਸ ਤੋਂ ਬਾਅਦ ਮੇਰੇ ਸਤਾਰਾਂ ਤੋਂ ਪ੍ਰੀ ਬੋਰਡ ਆ, ਠੀਕ ਆ।
ਬੋਲ ਜ਼ੋਰ ਲਾ ਕੇ।
ਮੈਂ ਤੁਹਾਨੂੰ ਹੁਣ ਸਿੱਧਾ ਮਾਰਚ ਚ ਮਿਲੂੰਗਾ ਕਿਉਂਕਿ ਮੈਂ ਚੱਲਾਂ ਵਾਂ ਗੁਫਾ ਚ ਵੜਨ ਆਪਣੀ, ਠੀਕ ਆ। ਤੇ ਹਾਂ,
ਸੱਚੀ ਮੈਨੂੰ ਕਹਿੰਦਾ ਵਲੌਗ ਔਨ ਕਰ, ਮੈਂ ਬੋਲਣਾ, ਮੈਂ ਕਿਹਾ ਵੈਸੇ ਬੋਲੂਗਾ ਕਿਤੇ ਇਹ।
ਨਹੀਂ, ਮੈਂ ਬਾਏ ਕਹਿਣੀ ਸੀ ਕਿ ਮੈਂ ਤੁਹਾਨੂੰ ਹੁਣ ਸਿੱਧਾ ਮਾਰਚ 'ਚ ਦੇਖੂੰਗਾ
ਅੱਜ ਦਮਨ ਵੀ ਨਹੀਂ ਆਇਆ।
ਕਿਉਂਕਿ ਇਹ ਤੁਹਾਨੂੰ ਮੈਂ ਦੱਸੂੰਗਾ ਸਟੋਰੀ ਵੀ ਮਾਰਚ 'ਚ ਆ ਕੇ। ਇਹ ਸ਼ਿਮਲਾ ਗਏ ਸੀਗੇ ਤੇ ਤੁਹਾਨੂੰ ਮੈਂ ਪੂਰੀ ਸਟੋਰੀ ਦੱਸੂੰਗਾ।
ਦਮਨ ਆਪਣਾ ਤੇ ਵਿਜੋਏ ਗਿਆ ਸੀਗਾ ਤੇ ਅਮੂ ਗਿਆ ਸੀਗਾ।
ਹਾਂ, ਇਹ ਸਾਰੇ ਗਏ ਸੀਗੇ, ਮੈਂ ਤੁਹਾਨੂੰ ਦੱਸੂੰਗਾ ਇਹ ਵੀ ਸਟੋਰੀ, ਠੀਕ ਆ। ਤਾਂ till then wait for me guys, comment 'ਚ ਲਿਖ ਦਿਓ ਬ੍ਰਿੰਗ ਮਯੰਕ ਬੈਕ, ਠੀਕ ਆ।
ਸ਼ੁਭ ਲੱਭਣਾ, ਇਹ ਸ਼ੁਭ ਨਹੀਂ ਆਇਆ। ਸ਼ੁਭ ਦੀ ਸਰਵਿਸ ਕਰਨੀ ਹੈ ਇਹ। ਮੈਨੂੰ ਹਫਤਾ ਹੋ ਗਿਆ, ਦੋ ਦਿਨ ਹੋ ਗਿਆ, ਸਵੇਰੇ ਫੋਨ ਲਾਊਗਾ ਜਿਮ ਜਾਣਾ, ਮੈਂ ਕਿਹਾ ਠੀਕ ਆ, ਫੋਨ ਲਾ ਦੂਗਾ। ਤੇ ਜੇ ਮਤਲਬ ਕਈ ਵਾਰ ਮੈਂ ਫੋਨ ਲਾਉਣਾ ਭੁੱਲ ਜਾਂਦਾ ਕਈ ਵਾਰ, ਏਦਾਂ ਕਰਦੇ ਕਰਦੇ ਸਾਨੂੰ ਤਿੰਨ ਹਫ਼ਤੇ ਹੋ ਗਏ, ਤਿੰਨ ਹਫ਼ਤੇ ਲਾਰੇ ਲਾਉਂਦੇ ਨੂੰ। ਤੂੰ ਦੱਸ, ਸਵੇਰੇ ਸਵੇਰੇ ਜਾਏਗਾ?
ਨਹੀਂ, ਮੈਂ ਸ਼ਾਮੀ ਜਾਊਂਗਾ। ਤੁਸੀਂ ਰਸ਼ ਦੇਖੋ ਗਾਇਸ, ਰਸ਼ ਦੇਖੋ ਕਿੰਨਾ ਵਾ।
ਰਸ਼ ਬਹੁਤ ਅੱਜ।
ਗਾਇਸ, ਸ਼ੁਭ ਹਲੇ ਆਇਆ ਨਹੀਂ, ਸ਼ੁਭ ਆਊਗਾ ਥੋੜੀ ਦੇਰ ਤੱਕ।
ਜ਼ੋਰ ਲਾ ਕੇ ਬੋਲਿਆ ਕਰ, ਆਵਾਜ਼ ਨਹੀਂ ਆਣੀ।
ਮੈਂ ਕਹਿ ਰਿਹਾ ਗਾਇਸ, ਸ਼ੁਭ ਹਲੇ ਆਇਆ ਨਹੀਂ, ਸ਼ੁਭ ਆਊਗਾ ਥੋੜੀ ਦੇਰ ਤੱਕ। ਮੂੰਹ ਕੈਮਰੇ ਵਿੱਚ ਮੂੰਹ ਨਾ ਵਾੜ, ਦੂਰ ਰੱਖ, ਠੀਕ ਹੈ। ਪਰਸਨੈਲਿਟੀ
ਜ਼ੋਰ ਲਾਇਆ ਕਰ, ਆਵਾਜ਼ ਆਵੇ। ਪਰਸਨੈਲਿਟੀ ਕੀ ਕਰਨੀ ਹੈ, ਤੇਰੀ ਆਵਾਜ਼ ਨਹੀਂ ਆ ਰਹੀ।
ਗਾਇਸ, ਤੇਜ਼ ਨਹੀਂ ਬੋਲਣਾ ਚਾਹੀਦਾ, ਠੀਕ ਆ, ਕੁੜੀਆਂ ਡਰ ਜਾਂਦੀਆਂ। ਤੁਸੀਂ ਮੇਰੀ ਟੀ-ਸ਼ਰਟ ਚੈੱਕ ਕਰੋ, ਨਵੀਂ ਮੰਗਾਈ ਆ, ਈਗਲ ਫਿੱਟ ਦੀ ਆ।
ਸਾਢੇ ਤਿੰਨ ਸੌ ਰੁਪਏ ਦੀ।
ਬਸ ਪੈਸਾ ਦਿਖਾਣਾ ਤੁਸੀਂ, ਹੋਰ ਕੀ ਕਰਨਾ?
ਪੈਸਾ ਦਿਖਾਣਾ ਹੁੰਦਾ ਤਾਂ ਫੋਨ ਨਾ ਨਵਾਂ ਲੈ ਲੈਂਦਾ, ਸੈਵਨ ਪਲੱਸ ਚਲਾ ਰਿਹਾ।
ਦਿਖਾਈ। ਆਹ ਦੇਖ, ਇਹ ਫੋਨ ਇੰਨਾ ਹਲਕਾ ਫੋਨ ਇਹ ਤੋਂ ਚੱਕਿਆ ਵੀ ਨਹੀਂ ਜਾਂਦਾ। ਇਹਨੂੰ ਛੱਤੀ ਵਾਰੀ ਫੋਨ ਕਰਾਂ, ਸਾਲੇ ਦਾ ਫੋਨ ਡੀਐਨਡੀ ਮੋਡ ਤੇ ਲੱਗੇ ਹੁੰਦੇ ਆ। ਜਦੋਂ ਫੋਨ ਲਾਵਾਂ D N ਬਿਜ਼ੀ ਨਹੀਂ ਇਹ ਕਾਕਾ, ਇਹਦਾ ਫੋਨ ਹੀ
D N D D N D guys busy ਬਹੁਤ ਰਹਿੰਦਾ। ਮੈਂ ਮੈਂ ਐਸ ਗਾਇਜ਼ ਗਾਇਜ਼ ਮੈਂ ਐਸ ਐਮ ਜੀ ਦਾ ਫੈਨ ਆ ਤਾਂ ਹੀ।
ਫੋਨ ਹੀ ਇਹਦਾ ਬੇਕਾਰ ਆ ਬਸ, ਹੋਰ ਕੁਛ ਨਹੀਂ। ਜਦੋਂ ਵੀ ਲਾਵਾਂ not reachable, switch off, busy ਵੀ ਨਹੀਂ, ਠੀਕ ਆ ਨਾ, ਸਵਿਚ ਆਫ ਤੇ ਰੀਚੇਬਲ ਆਂਦਾ ਵਾ।
ਹੁਣ ਲਾਓ, ਬਿਜ਼ੀ ਆਊਗਾ ਦੇਖੋ।
ਹੁਣ ਤਾਂ ਬਿਜ਼ੀ ਆਣਾ ਹੀ ਆ। ਹੁਣ ਫੋਨ ਕੱਟ ਦਿੰਦਾ, ਫਿਰ ਵੀ ਜਦ ਲੱਗਾ ਲਗਾਇਆ ਫੋਨ ਕੱਟ ਦਿੰਦਾ ਤੂੰ ਤਾਂ। ਸਾਨੂੰ ਜਲੇਬੀਆਂ ਮਿਲੀਆਂ, ਮੈਂ ਕਿਹਾ ਛੱਡਣੀਆਂ ਨਹੀਂ ਗੀਆਂ, ਖਾਲੀ ਕਰਤਾ ਤੇ ਕੋਈ ਰੱਖ ਗਿਆ ਤੇ ਮੈਂ ਤੇ ਮੈਂ ਤੇ ਮੇਰੇ ਨਾਲ ਦੇ ਨੇ ਛਕਤੀਆਂ ਸਾਰੀਆਂ, ਖਾਲੀ ਹੋ ਗਿਆ ਖਾਲੀ। ਓਏ ਇੱਕ ਪਈ ਆ, ਖਾ ਲਾ।
ਪਹਿਲਾਂ ਮੈਂ ਫੋਨ ਲਾਇਆ ਤੈਨੂੰ,
ਮੰਦਰ ਆ, ਹੌਲੀ ਬੋਲ।
ਮੈਂ ਫੋਨ ਲਾਇਆ ਤੈਨੂੰ ਪਹਿਲਾਂ ਮੈਂ।
ਦੇਖ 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 ਦੇਖ, ਡਰਾਮੇ ਦੇਖ ਵੀਰੇ।
ਹਾਂ, ਮੈਂ ਫੋਨ ਲਾਇਆ ਤੈਨੂੰ, ਮੈਂ ਕਿਹਾ ਸ਼ਰਨ ਉੱਠ ਜਾ, ਮੈਂ ਕਿਹਾ ਪੰਦਰਾਂ ਮਿੰਟ ਚ ਛੇਤੀ ਮੇਰੇ ਘਰ ਦੇ ਬਾਹਰ ਆ ਜਾ।
ਤੇ ਮੈਂ ਕੀ ਕਿਹਾ ਸੀਗਾ? ਮੈਂ ਨੀਂਦ 'ਚ ਸੀਗਾ ਉਸ ਵੇਲੇ।
ਹੈ ਤੂੰ ਉਹ ਬਸ ਕਰ ਜਾ ਤੂੰ।
ਤੇ ਤੇ- ਤੇ ਇੰਨੇ ਹਫਤੇ, ਦੋ ਹਫਤੇ ਕਹਿੰਦਾ, ਦੋ ਹਫਤੇ ਕਹਿੰਦਾ।
ਹਾਂ, ਤੂੰ ਕਹਿ ਮੈਂ ਆ ਰਿਹਾ, ਮੈਂ ਦੂਜੀ ਵਾਰੀ ਫੋਨ ਲਾਇਆ, ਫੋਨ ਕੋ ਕਰੀ ਜਾਂਦਾ
ਚੱਲ ਇੱਕ ਮਿੰਟ, ਚੱਲ ਚੱਲ ਚੱਲ, ਬਾਕੀ ਸਭ ਛੱਡ, ਕੱਲ ਪੱਕਾ।
ਤੂੰ? ਹੱਥ ਜੋੜੇ, ਤੇਰੇ ਨਾਲ ਜਿੰਮ ਹੀ ਨਹੀਂ ਜਾਣਾ।
ਨਹੀਂ ਸੌਣ ਲੱਗੇ, ਦੋ ਹਫਤੇ ਹੋ ਗਏ ਇਹਨੂੰ ਲਾਰੇ, ਇਹ ਲਾਂਦਾ ਲਾਰੇ, ਦੋ ਹਫਤੇ ਹੋ ਗਏ ਇਹਨੂੰ।
ਭਾਜੀ ਉਹ ਵਾਲੀ ਗੱਲ ਹੋ ਗਈ, ਲਾਰਾ ਲਾਂਦਾ ਭਾਜੀ ਇਹ, ਲਾਰਾ ਲਾਂਦਾ। ਅੱਜ ਕਿੰਨੇ ਫੋਨ ਕੀਤਾ, ਇਮਾਨਦਾਰੀ ਨਾਲ ਦੱਸ ਦੇ।
ਅੱਜ ਕੀਤਾ ਇਹਨੇ ਸੀਗਾ, ਮੈਂ ਚੱਕ ਲਿਆ, ਮੈਂ ਉੱਠ ਉੱਠ ਵੀ ਗਿਆ।
ਦੂਜੀ ਵਾਰੀ ਕਿੰਨੇ ਫੋਨ ਕੀਤਾ?
ਮੈਂ ਤੇਰਾ ਫੋਨ ਉਡੀਕ ਰਿਹਾ ਸੀ, ਮੈਂ ਕਿਹਾ ਦੂ- ਆ ਫੋਨ ਆਊਗਾ।
ਦੂਜੀ ਫੋਨ, ਦੂਜਾ ਫੋਨ ਯਾਰ ਦੁਪਹਿਰੇ ਕੀਤਾ, ਦੋ ਫੋਨ ਕੀਤੇ ਤੈਨੂੰ, ਦੂਜੀ ਵਾਰੀ ਕਿਹਾ ਮੈਂ ਆ ਰਿਹਾ, ਦੂਜੀ ਵਾਰੀ ਐਂ ਫੋਨ ਕੀਤਾ ਤੂੰ।
ਉਹ ਤਾਂ ਦੁਪਹਿਰੇ ਕੀਤਾ ਤੂੰ ਸਾਲਾ ਬਾਰਾਂ ਬਾਰਾਂ ਵਜੇ ਹੈਂ। ਅੱਛਾ ਮੈਂ ਇਦਾਂ ਕਿ ਆ ਰਿਹਾ। ਅੱਛਾ ਮੈਨੂੰ ਬਾਅਦ ਚ ਏਦਾਂ ਸੀ ਤੇਰਾ ਫੇਰ ਫੋਨ ਆਊਗਾ, ਮੈਂ ਉਹ ਉਹਦੇ ਫੋਨ ਦੇ ਚੱਕਰ 'ਚ ਪੈ ਗਿਆ।
ਯਾਰ ਮਜ਼ਾਕ ਨਹੀਂ ਸ਼ਰਨ ਯਾਰ, ਤੂੰ ਮਜ਼ਾਕ ਬਣਾਇਆ ਯਾਰ, ਸੀਰੀਅਸ ਚੀਜ਼ ਨੂੰ ਮਜ਼ਾਕ ਬਣਾਉਣਾ ਯਾਰ ਤੂੰ।
ਜਾ ਯਾਰ, ਤੂੰ ਕੱਲ ਤੋਂ ਪੱਕਾ।
ਨਹੀਂ ਤੂੰ ਹੱਥ ਤੇ ਜੋੜੇ, ਤੂੰ ਜਾ।
ਨਹੀਂ ਨਹੀਂ ਸੌਣ ਲੱਗੇ ਕੱਲ ਤੋਂ। ਮੈਂ ਦੱਸਾਂ ਕੀ ਨਵਾਂ ਸ਼ਡਿਊਲ ਬਣਾਇਆ,
ਹਾਂ, ਤੂੰ ਸ਼ਡਿਊਲ ਤੇਰੇ ਤਿੰਨ ਹਫ਼ਤੇ ਹੋ ਗਏ
ਕੱਲ ਨੂੰ ਦੱਸੂ। ਨਹੀਂ ਸੌਣ ਲੱਗੇ ਕੱਲ ਕੱਲ ਮੈਨੂੰ ਪਹਿਲਾਂ, ਮੈਨੂੰ ਤੂੰ ਆਪਣਾ ਪਹਿਲਾਂ ਘਰ ਦਿਖਾ ਦੇ, ਮੈਨੂੰ ਸੌਣ ਲੱਗੇ ਘਰ ਨਹੀਂ ਪਤਾ। ਹੋਰ ਮੈਂ ਦੇਖ ਬਾਈ ਚਾਂਸ, ਨਹੀਂ ਨਹੀਂ ਬਾਈ ਚਾਂਸ ਆ ਕੇ ਮੈਂ ਫੋਨ ਕਰਾਂ, ਤੂੰ ਫੋਨ ਨਾ ਚੱਕੇ ਤੇ ਮੈਨੂੰ ਤੇਰਾ ਘਰ ਵੀ ਨਹੀਂ ਪਤਾ ਪਹਿਲੀ ਗੱਲ।
ਆ ਘਰ ਦੇ ਨਾਲ ਹੀ ਜਾ ਕੇ ਘਰ। ਯਾਰ ਮੈਂ ਮਜ਼ਾਕ ਕਰ ਰਿਹਾ ਦੱਸ?
ਉਹ ਗੱਲ ਏ, ਮੈਂ ਤਾਂ ਕਰਕੇ ਨਹੀਂ ਬੰਦਾ ਆਉਂਦਾ ਹੁੰਦਾ।
ਮੈਂ ਸਵੇਰੇ ਉੱਠਿਆ ਸੀ, ਮੈਨੂੰ ਯਾਦ ਆ ਮੈਂ ਉੱਠਿਆ ਸੀ।
ਇਹਨੇ ਕਦੇ ਵੀ ਮੈਨੂੰ ਜਿਮ ਨਹੀਂ ਦੱਸਿਆ ਕਿ ਆਪਾਂ ਆਹ ਜਿਮ ਜਾਣਾ, ਆਹ ਜਿਮ ਜਾਣਾ, ਕੁਛ ਵੀ ਨਹੀਂ।
ਅਮਨ ਦੇ ਜਿਮ ਜਾਣਾ ਈਦ ਗਿਆ ਸੀ ਮੈਂ।
ਅਮਨ ਦਾ ਜਿਮ ਕਹਿ ਰਿਹਾ ਵਾਂ, ਅਮਨ ਚਾਹੇ ਸੁੱਤਾ ਪਿਆ ਹੋਵੇ, ਅਸੀਂ ਜਿਮ ਦੇ ਬਾਹਰ ਹੋਈਏ।
ਹਾਂ ਨਹੀਂ ਨਹੀਂ, ਅਮਨ ਭਾਈ ਦਾ ਜਿਮ ਖੁੱਲ ਜਾਂਦਾ।
ਕੱਲ ਪੱਕਾ ਸੌਣ ਲੱਗੇ, ਮਜ਼ਾਕ ਕੋਈ ਮਜ਼ਾਕ ਨਹੀਂ। ਤੂੰ ਫੋਨ ਵੀ ਨਹੀਂ ਕਰਨਾ, ਮੈਂ ਆਪ ਆਉਂਗਾ ਤੇਰੇ ਕੋਲ। ਇਹ ਦੇਖ ਲਈ ਤੂੰ।
ਕੰਮਾਂ ਕਰਕੇ ਤੇਰੀ ਬੇਇੱਜ਼ਤੀ ਹੁੰਦੀ ਆ।
ਓਏ ਫੇਰ ਤੂੰ ਵਲੋਗ ਚ ਸ਼ੁਰੂ ਹੋ ਗਿਆ ਨਾ। ਟੁੱਟ ਗਈ। ਓਏ ਅੰਮੂ ਤੇ ਤਾਂ ਲੱਗਦੀ ਨਹੀਂ, ਸੱਚੀ ਇਹ ਗੱਲ ਆ।
ਅੰਮੂ ਦੀ ਗੱਲ ਹੋ ਰਹੀ ਹੈ, ਸ਼ਿਮਲੇ ਗਏ ਸੀਗੇ ਇਹ ਤੇ ਉਹ।
ਮੈਂ ਕਿਹਾ ਤੂੰ ਦਵਾਈ ਚੱਕੀ ਆਪਣੀ ਅੰਮੂ ਦਾ ਨਾਮ, ਕਹਿੰਦਾ ਕਹਿੰਦਾ ਉਹ ਦਵਾਈ, ਇਹ ਕਹਿੰਦਾ ਕਿਹੜੀ ਦਵਾਈ? ਮੈਂ ਕਿਹਾ ਨਾ ਤੇਰੀ ਉਹੀ ਜਿਹੜਾ ਤੇਰਾ ਦਿਮਾਗ ਖਰਾਬ ਹੋ ਜਾਂਦਾ। ਮੈਂ ਕਿਹਾ ਅੱਜ ਤਾਂ ਖਾ ਕੇ ਆਇਆ ਨਾ?
ਕੀ ਹਾਲ ਏ?
ਕਹਿੰਦਾ ਹਾਂ ਅੱਜ।
ਤੂੰ ਕਿੱਥੋਂ ਦਾ?
ਮੈਂ ਕਿਹਾ ਖਾ ਕੀ?
ਨਹੀਂ, ਇੱਥੋਂ ਕਿੱਥੇ ਦਾ ਹੈ? ਬੋਲ ਚ ਇਹ ਨੇੜੇ ਤੇੜੇ ਹੀ ਆ।
ਇਹਨੂੰ
ਚਾਬੀ ਚੱਕ ਲੈ ਉਸਤਾਦ।
ਮੈਂ ਦੱਸ ਦੇ ਕਿ ਦਵਾਈ ਲੈ ਕੇ ਨਹੀਂ ਆਇਆ ਤੂੰ, ਕੀ ਬਣੂ? ਕਹਿੰਦਾ ਨੈਗੇਟਿਵ ਨਾ ਸੋਚੋ।
ਕੁਛ ਹੁੰਦਾ ਹੈ। ਉਹ ਬਸ
ਜੋ ਬਾਰਾਂ ਵਜੇ ਦਾ ਉਹ ਮੁੰਡਾ ਸ਼ੁਰੂ ਹੋਇਆ,
ਮੈਂ ਬਨੈਣ ਕੱਛੇ ਚ ਹੋਟਲ ਚ ਬਾਹਰ ਭੱਜਿਆ ਨੰਗੇ ਪੈਰੀ ਰਾਤੀ। ਮੈਂ ਕਿਹਾ ਮੈਂ ਸੋ ਰਿਹਾ, ਮੈਨੂੰ ਨਹੀਂ ਪਤਾ।
ਕਹਿੰਦਾ ਕੋਈ ਰੈਨ ਕੱਚੇ ਦੇ ਬਾਹਰ ਨਿਕਲ।
ਕੱਲ ਬਹੁਤ ਦੁਖੀ ਕੀਤਾ ਬਾਈ ਭਰਾ।
ਓਏ ਉਹ ਕਿੰਨਾ ਮਜ਼ਾ ਆਉਂਦਾ ਹੋਣਾ ਦੇਖ ਕੇ ਬਾਬੇ।
ਮੈਂ ਸੱਚ ਦੇਖ
ਮੈਂ ਰੋ ਰਿਹਾ, ਇਹ ਹੱਸ ਰਿਹਾ। ਮੈਂ ਇਹਨੂੰ ਪੁੱਛਦਾ ਤੂੰ ਹੱਸ ਕਿੱਦਾਂ ਰਿਹਾ?
ਮੈਨੂੰ ਤਾਂ ਪਤਾ, ਮੈਨੂੰ ਤਾਂ ਪਤਾ ਸੀ ਉਹਨੂੰ ਕੁਝ ਨਹੀਂ ਹੋਇਆ, ਮੈਨੂੰ ਤਾਂ ਪਤਾ ਸੀ। ਮੈਂ ਉਹਨੂੰ ਮੈਂ ਉਹਨੂੰ ਪੰਜ ਛੇ ਵਾਰੀ ਜਾ ਕੇ ਕਿਹਾ ਕਿ ਰਹਿਣ ਦੇ, ਬਸ ਕਰ, ਉਹਦਾ ਦਿਲ ਦੁਲ ਬਾਹਰ ਆਇਆ ਨਾ, ਦੌਰਾ ਪੈਣਾ ਉਹਨੂੰ।
ਮੈਂ ਇਹਨੂੰ ਕਹਿ ਰਿਹਾ ਤੂੰ ਹੱਸ ਕਿੱਦਾਂ ਰਿਹਾ ਪਾਗਲ।
ਉਹਨੂੰ ਦੌਰਾ ਪੈ ਜਾਣਾ।
ਮੈਂ ਕਿਹਾ, ਇਹ ਕਹਿੰਦਾ ਹਸਪੀਟਲ, ਕਹਿੰਦਾ ਅੰਮੂ ਐਂਬੂਲੈਂਸ ਬੁਲਾਓ, ਅੰਮੂ ਦੇ ਘਰੇ ਫੋਨ ਕਰੋ, ਕਹਿੰਦਾ ਕਹਿੰਦਾ ਐਂਬੂਲੈਂਸ ਬੁਲਾਓ, ਉਹਨੂੰ ਕੁਝ ਹੋ ਜਾਣਾ ਕਹਿੰਦਾ।
ਉਹ ਮੈਨੂੰ ਸੱਚੀ ਲੱਗਿਆ ਦਿਮਾਗ ਨੂੰ ਮੂੰਹ ਹਿੱਲ ਗਿਆ। ਮੈਂ ਕਿਹਾ ਮਰ ਮੁਰਦਾ ਜੀ ਸਾਲਾ, ਐਂਬੂਲੈਂਸ ਤਾਂ ਬੁਲਾ ਲਓ, ਦਿਮਾਗ ਦੀ ਪ੍ਰੋਬਲਮ ਹੈ। ਮੈਂ ਸੱਚੀ ਪ੍ਰੋਬਲਮ ਸਾਰਾ ਫੈਲਾ ਲੈ ਐ ਕਰ ਲੈ।
ਮੈਂ ਨਹੀਂ ਯਾਰ ਦੇ ਨਾਲ ਬਹਿ ਗਿਆ।
ਤੂੰ ਤੇਰੀ ਵਾਰੀ ਕੀ ਹੋਇਆ ਸੀ?
ਮੇਰੀ ਵਾਰੀ ਮੇਰੀ ਵਾਰੀ ਦੇਖਿਆ ਸੀ ਵਲੌਗ ਦੇ ਵਿੱਚ ਕੀ ਹੋਇਆ ਸੀਗਾ।
ਚੱਲ
ਮੈਨੂੰ ਫੋਨ ਲਾ ਲਾ। ਓਏ ਚੁੱਪ।
ਆਪਾਂ ਲੇਟ ਹੋ ਰਹੇ ਆ, ਆਪਾਂ ਜਾਈਏ।
ਓਏ ਹੁਣ ਕੀ,
ਅੰਮੂ ਦੀ ਗੱਲ ਹੋ ਰਹੀ ਸੀ। ਅੰਮੂ ਆਪਣਾ ਉਸਤਾਦ ਬਹੁਤ ਰੌਣਕੀ ਬੰਦਾ ਵਾ, ਇੱਕ ਨੰਬਰ ਦਾ। ਬਸ ਬਾਰਾਂ ਵਜੇ ਤੋਂ ਬਾਅਦ ਨਹੀਂ, ਬਾਰਾਂ ਵਜੇ ਤੋਂ ਬਾਅਦ
ਬਾਰਾਂ ਵਜੇ ਤੋਂ ਬਾਅਦ ਉਹ ਚ ਭੂਤ ਆਂਦਾ ਭਾਜੀ ਬੜਾ ਤਗੜਾ,
ਬਾਰਾਂ ਵਜੇ ਤੋਂ ਬਾਅਦ ਨਾ ਭੂਤੀਆ ਬੰਦਾ ਬਣ ਜਾਂਦਾ ਉਹ, ਬਹੁਤ ਚੀਜ਼ਾਂ ਅੱਤ ਕਰਦਾ।
ਉਹਨੂੰ ਦਵਾਈ ਦੇਣੀ ਜ਼ਰੂਰੀ ਹੁੰਦੀ ਹੈ ਦੋ ਤਿੰਨ ਚਾਂਟੇ ਚੁੰਟੇ ਦੇਣੇ ਚ।
ਇਹ ਦੋਨੇ ਸ਼ਿਮਲੇ ਗਏ ਸੀ ਨਾ, ਨਾਲ ਅੰਮੂ ਗਿਆ ਸੀਗਾ।
ਓਏ ਯਾਦ ਹੈ, ਓਏ ਉਹਦੇ ਘਰੇ ਨਾ ਇੱਕ ਦਿਨ ਸੁੱਤਾ, ਉਹਦੇ ਡੈਡੀ ਵੀ ਪਿਆ ਸੀ। ਡੈਡੀ ਡੈਡੀ ਮਤਲਬ ਉਹਦਾ ਕੁਛ ਮਤਲਬ ਉਹਨੂੰ ਹੋਸ਼ ਨਹੀਂ ਸੀਗੀ।
ਹਾਂ,
ਓਏ ਮੈਨੂੰ ਪਤਾ ਵੀ ਪਾਊਡਰ ਲਾਇਆ ਮੂੰਹ ਤੇ, ਪਿੱਛੋਂ ਦੀ ਆ ਸੋਫੇ ਮੈਂ ਭੂਤ। ਓਏ ਓਏ ਮੈਨੂੰ ਸੀਨ ਨਹੀਂ ਭੁੱਲਦਾ। ਓਏ ਹੋਏ ਹੋਏ ਓਏ ਮੈਂ ਦਮੂ ਮੇਰੇ ਨਾਲ ਪਤਾ ਕੀ ਕੀਤਾ? ਪਾਊਡਰ ਲਾਇਆ ਮੂੰਹ ਤੇ।
ਪਤਾ ਮੈਨੂੰ
ਹਾਂ, ਮੈਨੂੰ ਦੱਸਿਆ, ਕਹਿੰਦਾ ਐ ਕਰ ਪਤਾ, ਮੈਨੂੰ ਰਾਤੀ ਉਹਨੇ ਦੱਸਿਆ ਸੀ ਸਿੱਧੀ ਨੇ, ਕਹਿੰਦਾ ਏਦਾਂ ਏਦਾਂ ਮੈਂ ਕੀਤਾ ਵਾ।
ਓਏ ਓਏ ਹੋਏ ਹੋਏ ਹੋਏ, ਉਹਦੀ ਉਹਦਾ ਦਿਮਾਗ ਖਰਾਬ ਹੋ ਗਿਆ, ਕਹਿੰਦਾ ਘਰ ਛੱਡ ਦਿਓ ਜਾਂਦੇ ਹੋਏ। ਅੰਮੂ ਕੋਲ ਜਾ ਕੇ ਆਣਾ ਹੁਣੇ ਆਪਾਂ, ਹੁਣੇ ਆਪਾਂ ਅੰਮੂ ਕੋਲ ਜਾ ਕੇ ਆਣਾ, ਭੂਤ ਦੇਖਣਾ ਉਹਦਾ ਮੈਂ ਤਾਂ ਮਿਲ ਕੇ ਆਣਾ ਭਰਾ ਨੂੰ।
ਕਿਉਂ, ਕੀ ਕਰਨਾ, ਕੀ ਕਰਨਾ? ਲੈ ਹਾਲ ਚਾਲ ਪੁੱਛਣਾ।
ਭਰਾ ਨੂੰ ਯਾਰ ਸ਼ਬਾਸ਼ੀ ਤਾਂ ਦੇ ਕੇ ਆਈਏ ਭਰਾ। ਭਰਾ I am proud of you, ਪਰ ਮੈਂ ਤੈਨੂੰ ਇੰਨਾ ਮਿਲਦਾ ਨਹੀਂ, ਬਟ ਤੁਸੀਂ ਗੱਲਾਂ ਸੁਣ ਕੇ ਇੰਨਾ ਕੁਝ ਹੋ ਰਿਹਾ ਤੇ ਜੇ ਮੈਂ ਦੇਖਦਾ ਉਸ ਵਕਤ ਉੱਥੇ ਹੁੰਦਾ ਨਾ, ਮੈਂ ਸੱਚੀ ਇਹੀ ਦੇਖ ਕੇ ਪੌਪਕੌਰਨ ਖਾਣੇ ਸੀ ਨਾਲ ਨਾਲ। ਜਿਹਦੇ ਤੇ ਯਾਰ।
ਪੌਪਕਾਰਨ ਤੇਰੇ ਵਰਗੇ ਖੂੰਜੇ ਚ ਲਾਏ ਹੁੰਦੇ ਉਹਨੇ।
ਓਏ ਨਹੀਂ, ਪਰ ਮੈਂ ਡਰਦਾ ਨਹੀਂ ਉੱਤੋਂ, ਉਸ ਦਿਨ ਤੋਂ ਬਾਅਦ ਨਹੀਂ ਮੈਂ ਡਰਿਆ ਸੀ।
ਹਾਂ, ਬਾਅਦ ਚੋਂ ਬਾਅਦ ਚੋਂ ਪਤਾ ਲੱਗ ਗਿਆ ਸੀ ਤੈਨੂੰ।
ਮੈਨੂੰ ਕਿਨੂੰ ਉਹ ਤਾਂ ਪਤਾ, ਉਹ ਤਦ ਤਾਂ ਪਤਾ ਲੱਗ ਗਈ ਕਿ ਉਸ ਤੋਂ ਬਾਅਦ ਤਾਂ ਮੈਨੂੰ ਪਤਾ ਉਹ ਚ ਪੌਣ ਆਂਦੀ ਆ। ਬਾਰਾਂ ਵਜੇ ਤੋਂ ਲੈ ਕੇ ਸਵੇਰੇ ਚਾਰ ਵਜੇ ਤੱਕ ਪੌਣ ਆਂਦੀ ਆ।
ਹੂੰ ਹੂੰ
ਚਾਰ ਵਜੇ ਤੋਂ ਬਾਅਦ ਹਨੂਮਾਨ ਚਾਲੀਸਾ ਚੱਲਦਾ ਤਿੰਨ ਵਜੇ ਤੱਕ ਉਹਦਾ। ਤਿੰਨ ਵਜੇ, ਸੌਰੀ, ਹਾਂ ਚਾਰ ਤੋਂ ਤਿੰਨ, ਤਿੰਨ ਚਾਰ, ਤਿੰਨ ਤੋਂ ਚਾਰ ਸੌਰੀ, ਤੇ ਪੰਜ ਵਜੇ ਤੋਂ ਬਾਅਦ ਉਹ ਸੋ ਜਾਂਦਾ।
ਤਿੰਨ
ਫਿਰ ਸਵੇਰੇ ਬਾਰਾਂ ਵਜੇ ਉੱਠਦਾ, ਫਿਰ ਪੁੱਛਦਾ ਹੋਇਆ ਕੀ ਸੀ ਰਾਤੀ, ਕੁਝ ਹੋਇਆ ਸੀ?
ਹੋਇਆ ਕੀ ਸੀਗਾ? ਮੈਂ ਕੁਛ ਕੀਤਾ ਤਾਂ ਨਹੀਂ?
ਮੈਂ ਤਾਂ ਕੁਝ ਕੀਤਾ ਤਾਂ ਨਹੀਂ।
ਬਹੁਤ ਬਾਈ ਅਜ਼ੀਬ ਬੰਦਾ ਅੰਮੂ ਆਪਣਾ।
ਭਾਜੀ ਤੁਸੀਂ
ਬਹੁਤ ਸਿਰਾ।
ਕੋਈ ਨਾ, ਜਦ ਅਸੀਂ ਟ੍ਰਿਪ ਤੇ ਜਾਵਾਂਗੇ ਨਾ, ਤੁਹਾਨੂੰ ਜ਼ਰੂਰ ਦਿਖਾਵਾਂਗੇ ਇਹ ਵਲੌਗ 'ਚ।
ਇਹ ਸ਼ਿਮਲਾ ਜਾ ਆਇਆ ਸੀ ਜਦੋਂ ਮੈਂ ਵੀ ਨਹੀਂ ਗੱਲ ਤੋਰੀ ਸੀਗੀ ਸ਼ਿਮਲੇ ਜਾਣ ਦੀ, ਬਟ ਮੇਰੇ ਘਰ ਦੇ ਨਹੀਂ ਮੰਨੇ, ਸਿਚੁਏਸ਼ਨ ਆ, ਕੰਮ 'ਚ ਬਿਜ਼ੀ ਸੀ ਤਾਂ ਕਰਕੇ। ਵੈਸੇ ਹੁਣ ਮੈਂ ਸੋਚ ਰਿਹਾ ਦੋ ਢਾਈ ਸੌ ਰੁਪਏ 'ਚ ਸ਼ਿਮਲਾ ਬੰਦਾ ਜਾਂਦਾ ਵਾ।
ਸ਼ਰਨ, ਦੋ ਮਿੰਟ ਬੰਦ ਕਰ, ਬੰਦ ਕਰੀ।
ਰੋਕਣ ਰੋਕਣ ਨਹੀਂ ਗੱਲ ਨਹੀਂ, ਰੁਕ ਜਾ ਹੁਣ, ਠੀਕ ਆ। ਸ਼ਿਮਲਾ ਮੈਂ ਵੀ ਜਾਊਂਗਾ ਐਤਕੀ, ਪਰ ਸ਼ਿਮਲਾ ਆਪਾਂ ਨੇਪਾਲ ਜਾਵਾਂਗੇ ਦਸ ਰੁਪਏ ਦੇ ਵਿੱਚ, ਠੀਕ ਆ।
ਨੂੰ ਤੂੰ ਲੈ ਕਿਤੇ ਦੂਰ ਮੇਰੇ ਆਣੀ।
ਲੈ ਜਾ ਕਿਤੇ ਦੂਰ ਮੇਰੇ ਅਮਾਨੀਆ, ਉਹ ਗਾਣਾ ਇੰਸਟਾ ਤੇ ਲਾਇਆ
ਉਹ ਦਿਖਾਣਾ ਵੀਡੀਓ।
ਓ ਭਾਜੀ,
ਸੀ ਇਹਦੇ ਤੇ।
ਨਹੀਂ ਨਹੀਂ,
ਸਤਾਰਾਂ ਸੈਕਿੰਡ ਦੀ ਪਈ ਆ ਇੱਕ, ਸਤਾਰਾਂ ਸੈਕਿੰਡ ਦੀ।
ਟੋਏ ਟ੍ਰੇਨ 'ਚ ਹੀ ਗਏ ਸੀਗੇ?
ਹਾਂ,
ਮਜ਼ਾ ਮਜ਼ਾ ਆਇਆ ਸੀ ਟੋਏ ਟ੍ਰੇਨ 'ਚ?
ਉਹ ਲੈ, ਟੋਏ ਟ੍ਰੇਨ ਤਾਂ ਇਹਨੂੰ ਟ੍ਰੇਨ ਦਿਖਾ।
ਟੋਏ ਟ੍ਰੇਨ ਤਾਂ ਹੁੰਦੀ ਆ।
ਵੀ ਆਈ ਪੀ ਕੋਚ ਬੈ ਕੇ ਗਏ ਸੀ ਨਾਲੇ।
ਵੀਆਈਪੀ ਕੋਚ।
ਪੈਸੇ ਕਿੰਨੇ ਕਿੰਨੇ ਲੱਗੇ? ਲੱਗੇ ਨਹੀਂ
ਫ੍ਰੀ ਫ੍ਰੀ,
ਫ੍ਰੀ ਫ੍ਰੀ ਲਾਏ ਨਹੀਂ ਟੀਟੀ ਨਾਲ ਨਾ ਇੱਕ ਰੁਪਿਆ ਦਿੱਤਾ ਟ੍ਰੇਨ ਦਾ ਤਾਂ।
ਲੁਧਿਆਣੇ ਤੋਂ ਸ਼ਿਮਲਾ ਫ੍ਰੀ ਗਏ।
ਟੀਟੀ ਕੀ ਲੱਗਦਾ ਸੀ ਤੁਹਾਨੂੰ?
ਸਿਰਫ ਇੱਕ ਕੋਕ ਲਿਆ ਸੀ ਇਹਨਾਂ ਨੇ।
ਟੀਟੀ ਪਹਿਲਾਂ ਕਾਲਕਾ ਤੱਕ ਕਾ
ਕੋਕ ਨਹੀਂ ਭੁੱਲਦੇ।
ਕੋਕ ਕੋਕ ਲਿਆ ਪਰ ਪੀਤਾ ਵੀ ਨਹੀਂ ਗਿਆ।
ਕਾਲਕਾ ਤੱਕ ਤਾਂ ਟੀਟੀ ਮਿਲਿਆ ਹੀ ਨਹੀਂ। ਇੱਕ ਜਾਂਦੇ ਹੋਏ ਸਿਰਫ ਇੱਕ ਟੀਟੀ ਮਿਲਿਆ, ਉਹਨੂੰ ਵੀ ਕਿਹਾ ਦੋ ਸੌ ਰੁਪਇਆ ਲੈਣਾ ਲੈ ਲਾ, ਉਹ ਵੀ ਨਹੀਂ ਲਿੱਤਾ ਉਹਨੇ।
ਕਹਿੰਦਾ ਕੋਈ ਨਹੀਂ, ਬੈਠੇ ਹੋ ਤਿੰਨੋਂ।
ਇਹ ਦੇਖ।
ਦਿਖਾ ਆ ਵੀਡੀਓ ਦਿਖਾ ਵੀ ਲੈ, ਦੇਖ ਮੁੰਡੇ ਸ਼ੌਂਕੀ।
ਆਪਾਂ ਜਾਣਾ ਯਾਰ, ਹੁਣ ਜਾਣਾ ਨੇਪਾਲ।
ਨੇਪਾਲ ਜਾਵਾਂਗੇ ਯਾਰ, ਨੇਪਾਲ ਬਹੁਤ।
ਡਨ ਯਾਰ, ਡਨ।
ਹਾਂ ਲੈ, ਓਏ ਟ੍ਰਿਪ ਲਈ ਨਹੀਂ ਮੁੱਕਰਦਾ ਹੁੰਦਾ ਮੈਂ, ਜਿੰਮ ਲਈ ਚਾਹੇ ਮੁੱਕਰ ਜਾਵਾਂ।
ਸੌ ਲੱਗੇ, ਹੁਣ ਮੁੱਕਰਨਾ ਨਹੀਂ, ਲਾਰਾ ਨਹੀਂ ਲਾਣਾ। ਡਨ।
ਹਾਂ, ਤੇ ਬਾਕੀ ਆ ਸਾਈਕਲ ਮੈਂ ਆ ਲਾਇਆ ਸੀਗਾ, ਹੁਣ ਚੱਲਦੇ ਆ ਸਿੱਧਾ ਘਰੇ। ਯਾਰ ਮਿੱਤਰ ਕੱਲਮ ਕੱਲੀ ਹੋ ਜਾਂਗੇ ਇੱਥੋਂ, ਇੱਥੋਂ ਅਸੀਂ ਇਕੱਠੇ ਆ। ਮੈਂ ਵੀ ਬੁਲਟ ਲੈ ਆਣਾ ਸ਼ਨੀਵਾਰ ਨੂੰ, ਆਪਣਾ ਬੁਲਟ ਆ ਜਾਣਾ, ਮਾਮਾ ਲੈ ਕੇ ਆਊਗਾ, ਉਹ ਵੀ ਵਲੌਗ ਆਪਣਾ ਆਊਗਾ।
ਤੇਰੀ ਕਿੱਟ ਕਿੱਥੇ ਆ?
ਹੈ ਕਿਹੜੀ?
ਕਿੱਟ।
ਉਹ ਸੱਚ ਮੈਂ ਲੈ ਕੇ ਨਹੀਂ ਆਇਆ ਸੀ ਅੱਜ। ਹਾਂਜੀ ਮਿੱਤਰੋ, ਫਾਈਨਲੀ ਹੁਣ ਤੁਹਾਡਾ ਯਾਰ ਜਾ ਰਿਹਾ ਘਰ ਨੂੰ ਵਾਪਸੀ, ਤੇ ਸਾਰੇ ਰੋਡ ਹੈਗੇ ਮਖੱਲ ਮਖੱਲੀ। ਮਾਹੌਲ ਬਹੁਤ ਵਧੀਆ, ਅੱਜ ਠੰਡੀ ਹਵਾ ਚੱਲ ਰਹੀ ਹੈ ਤੇ ਕੱਲ ਦੀ ਸੰਭਾਵਨਾ ਕਿ ਬਾਰਿਸ਼ ਹੋ ਸਕਦੀ ਹੈ। ਕੱਲ ਹੈਗਾ ਵੈਡਨਸਡੇ। ਸੋ ਅੱਜ ਦਾ ਬਹੁਤ ਹੀ ਦਿਨ ਬੜਾ ਘਸਮੈਲਾ ਦਿਨ ਸੀਗਾ ਅੱਜ ਲੰਘਿਆ ਮੇਰਾ। ਮਤਲਬ ਦਿਨੇ ਮੈਂ ਠੀਕ ਨਹੀਂ ਸੀਗਾ, ਮੇਰਾ ਮਾਈਂਡ ਅਪਸੈਟ ਜਿਹਾ ਸੀਗਾ ਕੁਛ ਉਸ ਟਾਈਮ, ਕੁਛ ਨਹੀਂ ਕਰਨ ਦਾ ਜੀ ਕਰ ਰਿਹਾ ਸੀ, ਮਤਲਬ ਥਿੰਕਿੰਗ ਕੁਛ ਇੱਦਾਂ ਦੀ ਹੋ ਗਈ ਸੀਗੀ, ਕੁਛ ਜਜ਼ਬਾਤੀ ਸੋਚਾਂ ਨਾਲ ਸੋਚ ਲਿਆ ਸੀਗਾ। ਬਾਕੀ ਹੁਣ ਮੈਂ ਆਲਰੇਡੀ ਪਰਫੈਕਟ ਆ, ਗੁੱਡ ਆ ਐਂਡ ਵੈਲ ਐਂਡ ਗੁੱਡ। ਘਰੇ ਜਾ ਰਹੇ ਆ ਤੇ ਘਰੇ ਜਾ ਕੇ ਆਰਾਮ ਨਾਲ ਸੋਵਾਂਗੇ, ਘਰ ਦੇ ਸੁੱਤੇ ਪਏ ਆ। ਸੋ ਇਸੇ ਕਰਕੇ ਇਸੇ ਵਲੌਗ ਨੂੰ ਇੱਥੇ ਕਰ ਦਈਏ ਖਤਮ। ਲਾਈਕ ਕਰਿਓ, ਸ਼ੇਅਰ ਕਰੋ, ਕਮੈਂਟ ਕਰਿਓ। ਮਿਲਦੇ ਆ ਨੈਕਸਟ ਵਲੌਗ ਰਾਹੀਂ। Bye bye, tata.
ਕਿ ਉਹ ਸਾਡੇ ਸਿਰੋਂ ਲੰਘ ਕੇ ਵਿਖਾਵੇ। ਅਸੀਂ।